ਚੌਦਾਂ ਜਨਵਰੀ ਨੂੰ ਮਹਿਲਾਵਾਂ ਦੇ ਖਾਤਿਆਂ ਵਿੱਚ ਤੀਹ ਤੀਹ ਹਜ਼ਾਰ ਰੁਪਏ ਆਉਣਗੇ ਅਤੇ ਕਿਸਾਨਾਂ ਨੂੰ ਮੁਫਤ ਬਿਜਲੀ ਦਿੱਤੀ ਜਾਵੇਗੀ। ਇੱਥੋਂ ਤੱਕ ਕਿ ਕਿਸਾਨਾਂ ਨੂੰ ਚਾਰ ਸੌ ਰੁਪਏ ਤੱਕ ਦਾ ਬੋਨਸ ਵੀ ਮਿਲੇਗਾ। ਜੀ ਹਾਂ, ਵੋਟਾਂ ਤੋਂ ਪਹਿਲਾਂ ਇਹ ਵੱਡਾ ਐਲਾਨ ਕੀਤਾ ਗਿਆ ਹੈ। ਇਹ ਖਬਰ ਇਸ ਕਰਕੇ ਦੇ ਰਹੇ ਹਾਂ ਕਿਉਂਕਿ ਪੰਜਾਬ ਦੇ ਵਿੱਚ ਵੀ ਵੋਟਾਂ ਤੋਂ ਪਹਿਲਾਂ ਹਰ ਇੱਕ ਔਰਤ ਨੂੰ ਹਜ਼ਾਰ ਹਜ਼ਾਰ ਰੁਪਏ ਦੇਣ ਦਾ ਵਾਅਦਾ ਜਾਂ ਫਿਰ ਐਲਾਨ ਕੀਤਾ ਗਿਆ ਸੀ। ਸੋ ਹੁਣ ਬਿਹਾਰ ਦੇ ਵਿੱਚ ਵੋਟਾਂ ਤੋਂ ਪਹਿਲਾਂ ਤੇਜਸਵੀ ਯਾਦਵ ਨੇ ਇਹ ਐਲਾਨ ਕੀਤਾ ਹੈ ਕਿ ਚੌਦਾਂ ਜਨਵਰੀ ਨੂੰ ਹਰ ਇੱਕ ਮਹਿਲਾ ਯਾਨੀ ਕਿ ਹਰ ਇੱਕ ਔਰਤ ਦੇ ਖਾਤੇ ਵਿੱਚ ਤੀਹ ਤੀਹ ਹਜ਼ਾਰ ਰੁਪਏ ਆਉਣਗੇ ਅਤੇ ਕਿਸਾਨਾਂ ਨੂੰ ਵੀ ਬੋਨਸ ਦੇ ਨਾਲ-ਨਾਲ ਮੁਫਤ ਬਿਜਲੀ ਦਿੱਤੀ ਜਾਵੇਗੀ। ਸੋ ਵੋਟਰਾਂ ਨੂੰ ਲੁਭਾਉਣ ਦੀ ਕੋਸ਼ਿਸ਼ ਹੈ ਜਿਹੜੀ ਜਾਂ ਵੋਟਰਾਂ ਦਾ ਦਿਲ ਜਿੱਤਣ ਦੀ ਕੋਸ਼ਿਸ਼ ਹੈ ਜਿਹੜੀ ਉਹ ਵੱਖ-ਵੱਖ ਪਾਰਟੀਆਂ ਦੇ ਵੱਲੋਂ, ਉਮੀਦਵਾਰਾਂ ਦੇ ਵੱਲੋਂ ਜਾਂ ਫਿਰ ਆਗੂਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਛੇ ਨਵੰਬਰ ਨੂੰ VOTING ਹੋਣੀ ਹੈ, ਯਾਨੀ ਕਿ ਅੱਜ ਪ੍ਰਚਾਰ ਦਾ ਆਖਰੀ ਦਿਨ ਹੈ। ਇਸੇ ਨੂੰ ਲੈ ਕੇ ਆਰਜੇਡੀ ਆਗੂ ਅਤੇ ਮਹਾਗਠਬੰਧਨ ਦੇ ਸੀਐਮ ਉਮੀਦਵਾਰ ਤੇਜਸਵੀ ਯਾਦਵ ਨੇ ਵੋਟਰਾਂ ਦਾ ਦਿਲ ਜਿੱਤਣ ਦੇ ਲਈ ਇਹ ਵੱਡੇ ਐਲਾਨ ਕੀਤੇ ਨੇ। ਉਹਨਾਂ ਕਿਹਾ ਕਿ ਜੇਕਰ ਉਹਨਾਂ ਦੀ ਸਰਕਾਰ ਬਣਦੀ ਹੈ ਤਾਂ ਮਕਰ ਸੰਕ੍ਰਾਂਤੀ ਯਾਨੀ ਕਿ ਚੌਦਾਂ ਜਨਵਰੀ ਨੂੰ ਮਹਿਲਾਵਾਂ ਦੇ ਖਾਤੇ ਵਿੱਚ ਮਾਈ ਬਹਿਨ ਯੋਜਨਾ ਦੇ ਤਹਿਤ ਇੱਕ ਸਾਲ ਦਾ ਤੀਹ ਹਜ਼ਾਰ ਰੁਪਏ ਪਾਇਆ ਜਾਵੇਗਾ। ਉਹਨਾਂ ਕਿਹਾ ਕਿ ਇਹ ਰਕਮ ਸਿੱਧੀ ਮਹਿਲਾਵਾਂ ਦੇ ਖਾਤੇ ਵਿੱਚ ਜਾਵੇਗੀ ਤਾਂ ਕਿ ਆਰਥਿਕ ਰੂਪ ਵਿੱਚ ਉਹ ਮਜ਼ਬੂਤ ਹੋ ਸਕਣ। ਸੋ ਇਸ ਤੋਂ ਇਲਾਵਾ ਤੇਜਸਵੀ ਨੇ ਕਿਹਾ ਹੈ ਕਿ ਜੀਵਿਕਾ ਦੀਦੀਆਂ ਅਤੇ ਹੋਰ ਕੰਮ ਕਰਨ ਵਾਲੀਆਂ ਸਾਰੀਆਂ ਔਰਤਾਂ ਨੂੰ ਸਥਾਈ ਕੀਤਾ ਜਾਵੇਗਾ। ਉਹਨਾਂ ਦਾ ਜਿਹੜਾ ਤੀਹ ਹਜ਼ਾਰ ਰੁਪਏ ਵੇਤਨ ਹੈ ਜਿਹੜਾ ਯਾਨੀ ਕਿ ਤਨਖਾਹ ਉਹ ਕੀਤੀ ਜਾਏਗੀ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਰੁਪਏ ਪ੍ਰਤੀ ਮਹੀਨਾ ਪੰਜ ਲੱਖ ਰੁਪਏ ਦਾ ਬੀਮਾ ਕਵਰ ਵੀ ਦਿੱਤਾ ਜਾਵੇਗਾ। ਸੋ ਕਿਸਾਨਾਂ ਨੂੰ ਲੈ ਕੇ ਵੀ ਤੇਜਸਵੀ ਯਾਦਵ ਨੇ ਰਾਹਤ ਦੀ ਗੱਲ ਕੀਤੀ ਹੈ। ਉਹਨਾਂ ਐਲਾਨ ਕੀਤਾ ਹੈ ਕਿ ਜੇਕਰ ਸਰਕਾਰ ਆਉਂਦੀ ਹੈ ਤਾਂ ਐਮਐਸਪੀ ਤੇ ਤਿੰਨ ਸੌ ਰੁਪਏ ਤੋਂ ਜ਼ਿਆਦਾ ਅਤੇ ਗੇਹੂੰ ਹੈ ਜਿਹੜਾ ਉਹ ਐਮਐਸਪੀ ਤੋਂ ਚਾਰ ਸੌ ਰੁਪਏ ਦੇ ਬੋਨਸ ਦਿੱਤਾ ਜਾਏਗਾ। ਸੋ ਫ੍ਰੀ ਬਿਜਲੀ ਦਾ ਵੀ ਐਲਾਨ ਕੀਤਾ ਗਿਆ ਹੈ, ਕਿਸਾਨਾਂ ਨੂੰ ਖੇਤੀ ਦੇ ਲਈ ਫ੍ਰੀ ਬਿਜਲੀ ਦਿੱਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਹੁਣ ਸੂਬੇ ਵਿੱਚ ਸਰਕਾਰ ਪਚਵੰਜਾ ਪੈਸੇ ਪ੍ਰਤੀ ਯੂਨਿਟ ਦੇ ਹਿਸਾਬ ਨਾਲ ਬਿਜਲੀ ਦਾ ਪੈਸਾ ਲੈਂਦੀ ਹੈ, ਪਰ ਸਰਕਾਰ ਆਉਣ ਤੇ ਸਾਡੇ ਵੱਲੋਂ ਇਹ ਬਿਲਕੁਲ ਖਤਮ ਕਰ ਦਿੱਤਾ ਜਾਵੇਗਾ, ਯਾਨੀ ਕਿ ਮੁਫਤ ਬਿਜਲੀ ਕਰ ਦਿੱਤੀ ਜਾਵੇਗੀ। ਸੋ ਇਹ ਐਲਾਨ ਨੇ ਜਿਹੜੇ ਵੱਡੇ ਤੇਜਸਵੀ ਯਾਦਵ ਦੇ ਵੱਲੋਂ ਬਿਹਾਰ ਚੋਣਾਂ ਤੋਂ ਪਹਿਲਾਂ ਕਰ ਦਿੱਤੇ ਗਏ ਨੇ।